ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸਵਾਗਤ ਹੈ ਸਾਡੀ ਨਵੀਂ ਵੀਡੀਓ 'ਚ। ਜਿਵੇਂ ਕਿ ਵੀਰੋ ਤੁਸੀਂ ਦੇਖ ਸਕਦੇ ਹੋ, ਅੱਜ ਆਪਾਂ ਕਰ ਰਹੇ ਹਾਂ ਸਪਰੇਅ। ਕਈ ਵੀਰਾਂ ਨੂੰ ਬਈ ਮੱਕੀ ਦੇ ਸਪਰੇਅ ਕਰਨ ਵਾਸਤੇ ਤਕਲੀਫ ਹੁੰਦੀ ਸੀ ਵੀ ਹਨਾ ਵੀ ਖੁੱਡ ਖੁੱਡ ਤੇ ਕਿਵੇਂ ਕਰੀਏ, ਵੀ ਬਾਰ-ਬਾਰ ਗੇੜੇ ਲਾਉਣੇ ਪੈਂਦੇ ਸੀ। ਉਹਦੇ ਵਾਸਤੇ ਆਪਾਂ ਨੇ ਆਹ ਜੁਗਾੜ ਬਣਾਇਆ ਪੈਪ ਤੇ ਨਿਊਜ਼ਲਾਂ ਲਾ ਕੇ, ਜਿਵੇਂ ਭੂੰਡ ਨਾ ਕਰਾਉਂਦੇ ਹੁੰਦੇ ਆ, ਬਸ ਭੂੰਡ ਵਾਂਗੂ ਹੀ ਆ, ਜਿਵੇਂ ਆਪਾਂ ਕਣਕ ਕੁਣਕ ਤੇ ਕਰਨੀ ਹੋਵੇ ਉਹਦੇ ਵਾਸਤੇ ਵੀ ਵਧੀਆ ਇਹ ਪੂਰਾ। ਤੇ ਨਿਊਜ਼ਲਾਂ ਲਾਤੀਆਂ ਬਈ, ਉੱਤੇ ਮਾਰਦੇ ਨੇ ਫੁਹਾਰਾ, ਜਿਵੇਂ ਸੁੰਡੀ ਸੁੰਡੀ ਹੋਵੇ ਗੋਹ ਵਾਲੀ, ਕੁਛ ਨਹੀਂ ਸੜਦੀ, ਇਹ ਪੂਰਾ ਨਮਾ ਦਿੰਦੀ ਹਰੇਕ ਚੀਜ਼ ਨੂੰ। ਵੀ ਹਾਂ, ਵਾਰੀ ਵਾਰੀ ਢੋਲੀਆਂ ਭਰਨੀਆਂ, ਜਿਵੇਂ ਹਨਾ ਵੀ ਵਾਰ ਵਾਰ ਮਾਰਨੇ ਗੇੜੇ ਵੀ ਔਖੇ ਹੁੰਦੇ ਨੇ, ਉਹ ਵੀਰਾਂ ਵਾਸਤੇ ਜਿਹਨਾਂ ਦਾ ਵੀ ਹੈਗਾ ਵੀ ਪੰਪ ਆ ਹੈਗੇ, ਇਹਦੇ ਮੂਹਰੇ ਲਵਾ ਸਕਦੇ ਨੇ ਪੈਪ ਨਾਲ। ਆਪਣੇ ਪੈਪ ਵਿਚਾਲੇ ਜੋੜਤੀ ਜੀ ਉਹ, ਤੁਸੀਂ ਲੰਬੀ ਕਰਾਉਣੀ ਚਾਹੁੰਦੇ ਹੋ ਕਰਾ ਸਕਦੇ, ਪਰ ਵਿਚਾਲੇ ਸਪੋਰਟ ਲਵਾਉਣੀ ਪਊਗੀ। ਆਪਾਂ ਨੇ ਤਾਂ ਇੰਨੀ ਕੁ ਕਰਾਈ ਹੈ ਬਸ 10 ਕੁ ਫੁੱਟ ਦੀ। ਇਹ ਨਿਊਜ਼ਲਾਂ ਆਪਾਂ ਨੂੰ 400 ਦੇ ਲਵੇ ਤਵੇ ਪੈ ਗਈਆਂ, 400 ਤੋਂ ਪਤਾ ਨਹੀਂ ਉੱਤੇ ਦੀ। ਇਹ ਆਪਣਾ ਬਸ 7-8 ਹਜ਼ਾਰ ਚ ਤਿਆਰ ਹੋ ਗਿਆ ਸੀ ਡੰਡਾ ਆ ਜਿਹੜਾ ਕਰਾਇਆ ਇਹ ਪੈਪ। ਬਾਈ ਜੀ, ਇਹ ਤੁਹਾਨੂੰ ਜੁਗਾੜ ਵਧੀਆ ਲੱਗਿਆ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਈ ਜੇ ਕਿਸੇ ਨੇ ਹੋਰ ਕਿਸੇ ਨੇ ਬਣਵਾਉਣਾ ਹੋਇਆ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ, ਡਿਸਕ੍ਰਿਪਸ਼ਨ 'ਚ ਨੰਬਰ ਦੇ ਦਾਂਗੇ ਆਪਾਂ। ਇਹ ਆਪਣੇ ਚੀਮਿਆਂ ਤੋਂ ਕਰਾਇਆ, ਚੀਮਾ ਮੰਡੀ, ਜ਼ਿਲ੍ਹਾ ਸੰਗਰੂਰ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿਵੇਂ ਮਗਰ ਮਗਰ ਕਾਲਾ, ਮੂਹਰੇ ਗੋਰਾ, ਵੀ ਪੂਰਾ ਨਮਾਉਂਦਾ ਜਾਂਦਾ ਵੱਟਾਂ ਨੂੰ ਐਸੇ ਲੋਟ। ਬਾਈ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜਿਹੜੇ ਜਿਹੜੇ ਵੀਡੀਓ ਦੇਖਦੇ ਨੇ। ਧੰਨਵਾਦ ਜੀ, ਜੇ ਤੁਹਾਡੀ ਸਾਰੀ ਵੀਡੀਓ ਦੇਖ ਲਿਆ ਕਰੋ ਜੀ, ਤੁਹਾਡਾ ਬਹੁਤ ਧੰਨਵਾਦ। ਚਲੋ ਆਪਾਂ ਉਰੀ ਆਪਣੀ ਵੀਡੀਓ ਐਂਡ ਕਰਦੇ ਹਾਂ ਅੱਜ ਦੀ, ਧੰਨਵਾਦ।